ਰਾਮ ਰਾਮ ਜੀ ਸਭੇ ਭਾਈਆਂ ਨੂੰ, ਸਵਾਗਤ ਹੈ ਤੁਹਾਡਾ ਐਤਵਾਰ ਦੇ ਨਵੇਂ ਬਲੌਗ 'ਚ।
ਰਾਮ ਰਾਮ
ਸਾਡੇ ਬੰਦੇ
ਰਾਮ ਰਾਮ ਸਭ ਭਾਈ ਨੇ।
ਆਪਾਂ ਹੁਣ ਪਲੇਅਰ ਇਕੱਠੇ ਕਰਨ ਚੱਲੇ ਆ। ਦੇਖੋ ਪਲੇਅਰ ਘਰੋਂ ਕੱਢਣੇ ਪੈਂਦੇ ਆ, ਹੁਣ ਖਿਲਾੜੀ ਇਕੱਠੇ ਕਰਨੇ ਆ, ਘਰੋਂ ਬਾਜਾਂ ਮਾਰਨੇ ਪੈਂਦੀਆਂ ਇਹਨਾਂ ਨੂੰ।
ਕਾਲੂ ਕਾਲੂ
ਆ ਯਾਰ ਛੇਤੀ ਯਾਰ, ਆਜਾ ਆਜਾ।
ਕਾਲੂ ਆ ਯਾਰ ਖੇਡੀਏ।
ਆਉਣ ਲੱਗਾ ਕਾਲੂ ਵੀ। ਇੱਕ ਹੋਰ ਅਗਲੇ ਘਰ ਜਾਣਾ ਆਪਾਂ ਹੁਣ। ਖਿਲਾੜੀਆਂ ਨੂੰ ਘਰੋਂ ਜਾ ਜਾ ਕੇ ਇਕੱਠੇ ਕਰਨੇ ਪੈਂਦੇ ਆ।
ਪ੍ਰੀਤ
ਆ ਗਏ ਆਪਾਂ ਪਲੇਅਰਾਂ ਦੇ ਘਰ।
ਪੈਸੇ ਲਗਾ, ਪੈਸੇ ਲਗਾ।
ਇਹ ਸੰਮੂ ਛੋਟਾ ਪਲੇਅਰ ਹਾਏ ਕਰਦੇ।
ਤੂੰ ਹੈਲੋ ਕਰ, ਹੈਲੋ ਕਰ, ਇੱਧਰ ਕਰ। ਹਾਏ ਕਰ ਇੱਧਰ ਜਾ ਕੈਮਰੇ 'ਚ ਪੜਨੇ ਆ।
ਪ੍ਰਧਾਨ ਸਾਹਿਬ, ਵੱਡੇ ਪ੍ਰਧਾਨ ਸਾਹਿਬ ਸਾਡੇ। ਜਲੀ ਜਲੇ ਇੱਧਰ ਸਾਡੇ ਪਲੇਅਰ ਲੁਕੇ
ਬਲੋ ਤਾਂ ਗਿਆ ਨੇ।
ਹਨੇਰੇ ਵਾਲੇ ਕਮਰੇ 'ਚ। ਲਾਈਟ ਜਗਾ।
ਮੇਰਾ ਨਾ ਯਾਰ ਵਲੌਗ ਬਣਾ ਯਾਰ।
ਇਹ ਹੈ ਬੰਦਾ ਲੁਕਿਆ। ਆਇਆ ਛੇਤੀ
ਉਹ ਨਹੀਂ ਯਾਰ, ਆ ਯਾਰ।
ਆਜਾ, ਬੈਟ ਬਾਲ ਖੇਡਣਾ ਹੁੰਦਾ। ਬੈਟ ਬਾਲ ਖੇਡਣ ਵਾਸਤੇ ਖਿਡਾਰੀ ਇਕੱਠੇ ਕਰਨੇ ਪੈ ਰਹੇ। ਕੋਈ ਕੈਂਪ ਦੇ ਪਲੇਅਰ ਹੈ। ਆਜਾ, ਉਹ ਵੀ ਖੇਡਣਾ ਸ਼ਤਰੰਜ। ਪ੍ਰੀਤ ਸਾਡਾ ਯਾਰ, ਪ੍ਰੀਤ ਲੱਧੂ। ਫੌਜੀ ਨੂੰ ਕੱਢੋ ਬਾਹਰ ਯਾਰ, ਫੌਜੀ ਨੂੰ ਬਾਹਰ ਕੱਢ ਕਾਲੂ। ਪਲੇਅਰ ਹੌਲੀ ਹੌਲੀ ਇਕੱਠੇ ਹੋ ਗਏ ਆ। ਡੇਢ ਸੌ ਵਾਲਾ ਵੀ ਬਾਹਰ ਨਾ ਨਿਕਲੀ, ਉਹ ਬਲੋਗ ਹੀ ਬੰਨੇ ਅੱਜ। ਅੱਜ ਅਸੀਂ ਗੁਰਦੁਆਰੇ ਚੱਲੇ ਹਾਂ, ਅੱਜ ਆ ਤੁਸੀਂ ਫੌਜੀ ਓ ਫੌਜੀ। ਇਹ ਆ ਫੌਜੀ ਸਾਡਾ ਯਾਰ।
ਹੌਲੀ ਹੌਲੀ ਕਹਿੰਦੇ ਪਲੇਅਰ ਇਕੱਠੇ ਹੁੰਦੇ ਹੋਏ,
ਫੌਜੀ ਆਜਾ ਕੈਮਰੇ, ਫੌਜੀ ਕੈਮਰੇ ਚ ਆਜਾ,
ਦੋ ਇਹ ਹੈ, ਦੋ ਇੱਧਰ ਵੀ ਹੈਗੇ, ਦੋ ਇਹ
ਹੌਲੀ ਹੌਲੀ ਪਲੇਅਰ ਇਕੱਠੇ ਹੁੰਦੇ ਹੋਏ।
ਫੌਜੀ ਕੈਮਰੇ ਚ ਆਜਾ।
ਅੱਜ ਮੈਚ ਵਾਲੀਬਾਲ ਦਾ ਲਾਣਾ।
ਦੋ ਇੱਧਰ ਵੀ ਲੈ।
ਬਲੌਗ ਬਲੌਗ ਹੈ, YouTube ਤੇ ਪੈਂਦਾ।
ਇਹ ਉਸਤਾਦ ਸਾਡਾ ਫੌਜੀ,
ਉਸਤਾਦ ਫੌਜੀ ਸਾਡਾ। ਅੱਜ ਅੱਜ ਆਪਾਂ ਖੇਡਾਂਗੇ ਬਾਰਾਂ ਟਹਿਣੀਆਂ ਦਾ ਕਿੰਗ ਕਹਿੰਦੀ ਦੁਨੀਆ, ਬਾਰਾਂ
ਉਸਤਾਦ ਫੌਜੀ ਐ।
ਕਿੰਗ ਹੈ ਵੀਰੇ,
ਟਹਿਣੀਆਂ ਦਾ ਕਿੰਗ।
ਅੱਜ ਸੱਤ ਪੜਚੇ ਦਿੱਤੇ, ਸੱਤ ਪੜਚੇ,
ਕਿੰਗ।
ਆਹ ਸੱਤ ਫੜੂਚੇ ਕਿੰਨੇ ਦਿੱਤੇ?
ਸੱਤ ਸੱਤ ਪੜਚੇ ਦਿੱਤੇ ਅੱਜ ਗੋਰੇ ਨੇ।
ਕਿੰਨੇ? ਡੇਢ ਸੌ, ਡੇਢ ਸੌ ਪੁਆਇੰਟਾਂ ਨਾਲ ਹਰਾਇਆ ਜਿਨ੍ਹਾਂ ਨੇ। ਸ਼ਾਮ ਨੂੰ ਦੱਸਾਂਗੇ ਇਹਨਾਂ ਨੂੰ ਅਸੀਂ।
ਡੇਢ ਸੌ ਪੁਆਇੰਟ।
ਦੇਖਦੇ ਹਾਂ ਅੱਜ ਕੀ ਖੇਡਦੇ ਆ, ਗੁਰਦੁਆਰੇ ਜਾ ਕੇ ਪਤਾ ਲੱਗਦਾ। ਫੌਜੀ ਕਿੱਧਰ ਗਿਆ? ਬੰਦੇ ਸਾਡੇ ਵੱਲ ਦੇਖਣ ਦੇ ਕਰਨ ਕੀ ਦੇ ਹੋਏ। ਪਲੇਅਰ ਹੋਮ ਆ ਕੇ ਪੁੱਛਦੇ ਹੋਏ।
ਉਹ ਨੰਗੇ ਨੂੰ ਵੀ ਲੈ, ਨੰਗੇ ਨੂੰ ਵੀ ਲੈ।
ਇਹਨੂੰ ਬਲੌਗ ਚ ਲੈ ਲਈਏ, ਲੈ ਲੈਣੇ ਸਾਲੇ ਨੂੰ, ਜ਼ੂਮ ਮਾਰੀ ਕੇ ਲੈਨੇ ਆ।
ਲਾਈ
ਨਿਰਵੈਰ ਪੰਨੂ ਲੁਕਣਾ ਕਿੱਥੇ ਪੁੱਤ, ਲਾਲ ਪਰਨਾ ਕਿਹਨੇ ਰੱਖਿਆ ਹੁੰਦਾ ਉਹ। ਚੰਗਾ ਅੱਜ ਗੁਰਦੁਆਰੇ ਜਾਣਾ, ਹੋਰ ਕਿੱਥੇ ਜਾਣਾ।
ਗੁਰਦੁਆਰੇ ਰੋ ਗੁੱਲੂ।
ਗੁੱਲੂ ਪਲੇਅਰ ਸਬਸਕ੍ਰਾਈਬਰ ਸਾਡੇ ਬਿਗ ਫੈਨ, ਉਹ ਬਿਗ ਫੈਨ ਹੈ ਨਾ ਸਾਡਾ, ਹੱਥ ਦਾ ਮਿਲਾ ਲੈ ਕੇ ਇੱਧਰ ਆਏਗਾ, ਹੱਥ ਮਿਲਾ ਸਾਡੇ ਨਾਲ ਗਿਆ ਬਿਗ ਫੈਨ ਜਾਣਗੇ ਵੀਡੀਓ। ਓ ਡਰਾਤੇ ਆ ਲੱਕੇ ਪਲੇਅਰ ਦਾ ਘਰ, ਲੱਕੀ ਪਲੇਅਰ ਦਾ। ਓਹੋ, ਇੱਥੇ ਬੈਟ ਬਾਲ ਚੱਲਿਆ ਹੋਇਆ, ਟੈਸਟ ਮੈਚ, ਟੈਸਟ ਮੈਚ ਚੱਲਦਾ ਹੋਇਆ।
ਪਰ ਇੱਥੇ ਬਾਰਾਂ ਕਿਹੜੀ ਖੇਲਣੀ, ਪਰ ਇੱਥੇ ਬਾਰਾਂ ਟੈਣੀ ਖੇਲਣੀ।
ਇੱਥੇ ਬਹੁਤ ਪ੍ਰਕਾਰ ਦੇ ਪਲੇਅਰ ਆਉਂਦੇ ਆ, ਬਾਰਾਂ ਟਹਿਣੀਆਂ ਵਾਲੇ।
ਆਇਆ ਗੋਰੇ
ਇਹ ਵਾਲੀਬਾਲ ਦਾ ਮੈਚ ਲੱਗਣ ਲੱਗਾ ਆ।
ਅੱਜ ਆ ਵੀਡੀਓ 'ਚ ਵਾਲੀਬਾਲ, ਕੋਈ ਇੱਧਰ ਸਾਡੀ ਪਰਸਨਲ ਗਰਾਊਂਡ ਹੈ, ਕੋਈ ਕ੍ਰਿਕਟ ਬਲੋਗ ਹੈ ਜਲੰਧਰੋਂ।
ਜਲੰਧਰੋਂ ਤੁਹਾਡਾ ਵੀਰ ਖੇਡਣ ਆਇਆ ਵੀਰ।
ਇਹ ਬੈਟ ਬਾਲ ਦਾ ਉਹ ਹੈ ਪੇਸਰ, ਇਹਨੂੰ ਬੁਮਰੇ ਨਾਲ ਕੰਪੇਅਰ ਕੀਤਾ ਜਾਂਦਾ। ਇਹ ਕਾਰਡ ਆ ਇੱਧਰ ਵਿਰਾਟ ਕੋਹਲੀ, ਇਹਦੀ ਦੁਨੀਆ ਇਹਨੂੰ ਛੋਟਾ ਵਿਰਾਟ ਕੋਹਲੀ,
ਚਲੋ ਸਾਈਡ ਚਲੋ ਸਾਈਡ ਹੋ।
ਵਿਰਾਟ ਕੋਹਲੀ। ਬਾਕੀ ਆਪਣਾ ਸੈਟਅਪ ਕਰਨਾ, ਬਾਕੀ ਸਾਰੇ ਆਪਣਾ ਆਪਣੀ ਗੇਮ ਦਾ ਸੈਟਅਪ ਕਰ ਰਹੇ ਨੇ।
ਇਹ ਵਾਲੀਬਾਲ
ਇਹਨਾਂ ਦਾ ਵਾਲੀਬਾਲ ਦਾ ਮੈਚ ਹੈ, ਗਿਆਰਾਂ ਗਿਆਰਾਂ ਮੈਂ ਪੁਆਇੰਟ ਦਾ ਮੈਚ ਹੈ। ਇਹ ਮੈਚ ਤੁਹਾਡੇ ਸਾਹਮਣੇ ਸ਼ੁਰੂ ਕਰਨਾ ਹੈ। ਇਹ ਪਲੇਅਰ ਹੈਗਾ, ਰੁਕ ਜਾਓ, ਮੈਚ ਸ਼ੁਰੂ ਕਰਦੇ ਆ। ਇਹ ਹੈਗਾ ਲਾਹੌਰ ਟੀਮ, ਇਹਨੂੰ ਲਹਿੰਦਾ ਪੰਜਾਬ ਕਹਿੰਦੇ ਆ, ਚੜ੍ਹਦਾ ਪੰਜਾਬ ਮੁੰਡਾ,
ਦਾ ਕਪਤਾਨ।
Punjab team, Punjab team.
Punjab team, Punjab king, Lahore king ਦਾ ਮੈਚ। ਮੈਨੂੰ ਬੈਠਣ ਨੂੰ ਇੱਥੇ ਲਾਓ, ਮੁੱਢ ਇੱਥੇ ਲੈ ਗਿਆ ਉਹ।
ਹੋਰ ਪਲੇਅਰ ਆਏ, ਹੋਰ ਪਲੇਅਰ ਆ ਦੇਖ, ਹੋਰ ਪਲੇਅਰ ਆ ਗਏ ਆ।
ਇਹ ਕਲੱਬੀ ਕਹਿੰਦੀ ਬਾਵੇ ਨੂੰ ਦੁਨੀਆ, ਬਾਵਾ ਕਲੱਬੀ ਪਲੇਅਰ ਵੀ ਆ ਗਿਆ।
ਇਹ ਬਾਵਾ ਹੈ।
ਮੈਚ ਸ਼ੁਰੂ ਹੋਣ ਲੱਗਾ, ਥੋੜੇ ਦੂਰ ਲਾ ਬੁੱਲੇ ਨੂੰ। ਬਾਰਾਂ ਟਹਿਣੀ ਪਲੇਅਰ, ਬਾਰਾਂ ਟਹਿਣੀ ਵਾਲੇ ਪਲੇਅਰ, ਬਾਰਾਂ ਟਹਿਣੀ ਵੀ ਖੇਡੀ ਜਾ ਰਹੀ ਹੈ ਗੁਰਦੁਆਰੇ।
ਗੋਰੇ ਆ ਯਾਰ।
ਫੌਜੀ ਕਿੱਧਰ ਚੱਲਾਂ?
ਸਾਲਾ ਇੱਕ ਗਿੱਟੇ ਦੋ ਦੋ ਵਾਰੀ।
ਕਹਿੰਦੇ ਗੁਰਦੁਆਰੇ ਵਾਲੀਬਾਲ ਵੀ ਖੇਡਿਆ ਜਾਂਦਾ।
ਓ ਰੇ ਫੌਜੀ।
ਕੋਈ ਫਾਇਦਾ ਨਹੀਂ ਹੁੰਦਾ ਬਾਲ ਬਾਲ ਕਢਾਉਣ ਦਾ ਕੋਈ ਫਾਇਦਾ ਨਹੀਂ ਹੋਣਾ ਫੌਜੀ, ਹੈ ਨਹੀਂ ਕੋਈ ਫਾਇਦਾ, ਕੋਈ ਲੁੱਕ ਹੈ ਨਹੀਂ ਆ।
ਵਾਲੀਬਾਲ ਬਾਲ ਕਢਾਉਣ ਦਾ ਕੋਈ ਫਾਇਦਾ ਨਹੀਂ ਗੁਰਦੁਆਰੇ ਬਾਰਾਂ ਟਹਿਣੀ ਵਾਲੀਬਾਲ।
ਫੌਜੀ ਇੱਕ ਚਾਲ ਵਿਗੜ ਗਿਆ ਪੂਰਾ ਫੌਜੀ ਇੱਕ ਚਾਲ ਤੇ ਹੀ।
ਟੋਪੀ ਲਾ ਲਓ। ਇਹ ਹੈ, ਇਹਨੂੰ ਬਾਰਾਂ ਟਹਿਣੀ ਤੱਕ ਸਾਡੇ ਪਿੰਡ 'ਚ ਕੋਈ ਨਹੀਂ ਹਰਾ ਸਕਿਆ। ਇਹ ਨਾਲ ਹੀ ਦਾ ਸਪੋਰਟਰ। ਬਾਰਾਂ ਟਹਿਣੀਆਂ ਹੁੰਦੀਆਂ ਇਹ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਟਹਿਣੀਆਂ ਬਾੜ ਦਿੰਦੇ ਇੱਕ ਸਾਈਡ 'ਚ।
ਰੋਣੀ ਉਹ ਜ਼ਿਆਦਾ ਇੱਕ ਵਾਲੀਬਾਲ ਵਾਲਾ। ਰੋਣੀ ਸਾਲੇ।
ਉਹ ਸਾਲੀ ਵੀਡੀਓ ਤਾਂ ਹੁਣ ਬਣਨੀ ਸ਼ੁਰੂ ਹੋਈ। ਉਹ ਰੁਕ ਜਾ ਦੋ ਮਿੰਟ। ਉਹ ਸਾਲੇ ਉਹ ਆਇਆ ਨਹੀਂ ਕਰਦੇ, ਇੱਕ ਵਾਰੀ ਉਹ ਵਾਲਾ ਕਰਦੇ ਬਸ, ਇੱਕ ਫਿਰ ਇਦਾਂ ਜਾਣਾ ਇਦਾਂ।